ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ moolmanter ਦੇ ਜਾਪ ਦੀ ਸ਼ਕਤੀ ਵੇਖਣੀ ਹੈ ਤਾਂ ਜਦੋਂ ਤੁਸੀਂ ਜਾਪ ਕਰਦੇ ਹੋ ਤਾਂ ਉਸ ਸਮੇਂ ਤੁਸੀਂ ਜੇਕਰ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਨੂੰ ਫਲ ਕਿੰਨੀ ਜਲਦੀ ਪ੍ਰਾਪਤ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਤੁਹਾਡੇ ਤੇ ਬੇਅੰਤ ਹੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ moolmanter ਜੀ ਦਾ ਜਾਪ ਤਾਂ ਆਪਾਂ ਜੋ ਵੀ ਮਨੁੱਖ ਕਰਦੇ ਹਨ, ਉਹ ਰੋਜ਼ਾਨਾ ਹੀ ਇਹ ਕੰਮ ਨਾਲ ਕਰਨੇ ਸ਼ੁਰੂ ਕਰ ਦੇਣ ਤਾਂ ਵੇਖਣਾ ਕਿ ਦਿਨਾਂ ਵਿੱਚ ਹੀ ਉਹਨਾਂ ਦੇ ਵਾਰੇ ਨਿਆਰੇ ਹੋ ਜਾਣਗੇ, ਉਹਨਾਂ ਦੀ ਕਿਸਮਤ ਤੇ ਭਾਗ ਹੀ ਬਦਲ ਜਾਣਗੇ। ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬੇਅੰਤ ਕਿਰਪਾ ਬਰਕਤਾਂ ਵਰਤ ਜਾਣਗੀਆਂ। ਤੇ ਉਹ ਕਿਹੜਾ ਕੰਮ ਹੈ ਜੀ ਜੋ ਆਪਾਂ moolmanter ਜੀ ਦਾ ਜਾਪ ਕਰਦੇ ਸਮੇਂ ਹੀ ਕਰਨਾ ਹੈ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ ਜੀ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ ਜੀ ਤੇ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, moolmanter ਜੀ ਦਾ ਜਾਪ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਅਤੇ ਜੋ ਵੀ ਮਨੁੱਖ moolmanter ਜੀ ਦਾ ਜਾਪ ਪੂਰੀ ਸ਼ਰਧਾ ਦੇ ਨਾਲ, ਪੂਰੇ ਹੀ ਭਰੋਸੇ ਦੇ ਨਾਲ ਕਰ ਲੈਂਦਾ ਹੈ, ਉਹਨਾਂ ਦੀ ਤਾਂ ਫਿਰ ਹਰ ਇੱਕ ਮਨੋਕਾਮਨਾ, ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ, ਕਿਉਂਕਿ moolmanter ਜੀ ਦਾ ਜਾਪ ਤਾਂ ਪ੍ਰਤੱਖ ਆਪ ਹੀ ਗੁਰੂ ਨਾਨਕ ਪਾਤਸ਼ਾਹ ਜੀ ਹਨ। ਜਿਸ ਰਸਨਾ ਦੇ ਉੱਤੇ ਹਿਰਦੇ ਦੇ ਵਿੱਚ moolmanter ਜੀ ਦਾ ਜਾਪ ਵਸ ਗਿਆ, ਸਮਝੋ ਕਿ ਉਸ ਦਾ ਬੇੜਾ ਹੀ ਪਾਰ ਹੋ ਗਿਆ। ਪਰ ਸਾਡੇ ਵਿੱਚੋਂ ਕਈ ਮਨੁੱਖ ਇਹੋ ਜਿਹੇ ਹਨ ਜੋ ਰੋਜ਼ਾਨਾ ਹੀ moolmanter ਜੀ ਦਾ ਜਾਪ ਤਾਂ ਕਰਦੇ ਹਨ, ਪਰ ਨਾਲ-ਨਾਲ ਇੱਕ ਗਲਤੀ ਕਰ ਬੈਠਦੇ ਹਨ, ਜਿਸ ਕਰਕੇ ਸਾਡੇ ਉੱਤੇ ਕਿਰਪਾ ਹੋਣੋਂ ਹਟ ਜਾਂਦੀ ਹੈ ਜਾਂ ਰੁਕ ਜਾਂਦੀ ਹੈ ਤੇ ਜਾਂ ਫਿਰ ਦੇਰੀ ਨਾਲ ਹੁੰਦੀ ਹੈ। ਤਾਂ ਉਹ ਆਪਾਂ ਗਲਤੀ ਬਿਲਕੁਲ ਵੀ ਨਹੀਂ ਕਰਨੀ। ਉਹ ਗਲਤੀ ਕਿਹੜੀ ਹੈ ਜੀ ਕਿ ਆਪਾਂ moolmanter ਜੀ ਦਾ ਜਾਪ ਕਰਦੇ ਤਾਂ ਹਾਂ, ਪਰ ਕਰਦੇ ਹਾਂ ਗਿਣਤੀਆਂ ਮਿਣਤੀਆਂ ਦੇ ਨਾਲ ਕਿ ਮੈਂ ਇੰਨੇ moolmanter ਦੇ ਜਾਪ ਕਰ ਲਏ ਹਨ ਜਾਂ ਇੰਨੇ ਕਰ ਲਏ ਹਨ। ਕਈ ਵਾਰ ਅਸੀਂ ਮਾਲਾ ਦੇ ਨਾਲ moolmanter ਦਾ ਜਾਪ ਕਰਦੇ ਹਾਂ ਤੇ ਮਾਲਾ ਦੀਆਂ ਗਿਣਤੀਆਂ ਕਰੀ ਜਾਂਦੇ ਹਨ। ਜੇਕਰ ਅਸੀਂ ਇਹਨਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਪਏ ਰਹੇ ਤਾਂ ਪਰਮਾਤਮਾ ਜੀ ਦੀ ਬਖਸ਼ਿਸ਼ ਸਾਡੇ ਉੱਪਰ ਕਦੇ ਵੀ ਨਹੀਂ ਹੋਵੇਗੀ। ਇਸ ਕਰਕੇ ਇਸ ਗਲਤੀ ਤੋਂ ਬਚ ਕੇ ਰਹਿਣਾ ਹੈ ਜੀ। ਸਾਧ ਸੰਗਤ ਜੀ, ਕਾਲੀ ਮਾਲਾ ਦੇ ਨਾਲ ਤਾਂ ਬਿਲਕੁਲ ਵੀ ਜਾਪ ਨਹੀਂ ਕਰਨਾ, ਕਿਉਂਕਿ ਇਸ ਦੇ ਨਾਲ ਸਾਡੀ ਕੋਈ ਵੀ ਭਾਵਨਾ ਨਹੀਂ ਬਣਦੀ। ਅਸੀਂ ਪਾਤਸ਼ਾਹ ਜੀ ਨੂੰ ਆਪਣੇ ਕੋਲ ਮਹਿਸੂਸ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਧਿਆਨ ਸਿਰਫ ਰਸਨਾ moolmanter ਦੇ ਜਾਪ ਉੱਤੇ ਤਾਂ ਹੁੰਦੀ ਹੈ, ਪਰ ਗਿਣਤੀਆਂ ਮਿਣਤੀਆਂ ਤੇ ਮਾਲਾ ਵੱਲ ਹੀ ਧਿਆਨ ਰਹਿੰਦਾ ਹੈ। ਸਾਡੇ ਮਨ ਤੋਂ ਇਹ ਵਿਚਾਰ ਨਹੀਂ ਨਿਕਲਦੇ। ਕਈ ਪ੍ਰਕਾਰ ਦੇ ਵਿਚਾਰ ਹੁੰਦੇ ਹਨ ਕਿ ਕਈ ਵਾਰ ਸਾਡਾ ਧਿਆਨ ਵਾਰ-ਵਾਰ ਘੜੀ ਵੱਲ ਵੇਖੀ ਜਾਂਦੇ ਹੁੰਦੇ ਹਾਂ। moolmanter ਜੀ ਦਾ ਜਾਪ ਕਰਕੇ ਆਹ ਕੰਮ ਕਰਨੇ ਬਿਲਕੁਲ ਹੀ ਬੰਦ ਕਰ ਦੇਣੇ ਚਾਹੀਦੇ ਹਨ। ਉਹ ਕੰਮ ਕਰਨਾ ਹੈ, ਭਾਵ ਕਿ ਸਾਡੇ ਕੰਮਾਂ ਵਿੱਚ ਸਾਡੇ ਕੰਮਾਂ ਦੀ ਫਿਕਰ, ਭਾਵ ਕਿ ਸਾਡੇ ਮਨ ਦੇ ਵਿੱਚ ਤਾਂ ਸਾਡੇ ਕੰਮਾਂ ਦੀ ਫਿਕਰ ਚੱਲ ਰਹੀ ਹੁੰਦੀ ਹੈ, ਪਰ ਰਸਨਾ moolmanter ਦਾ ਜਾਪ ਕਰਦੀ ਹੁੰਦੀ ਹੈ। ਵੈਸੇ ਤਾਂ ਮਹਾਂਪੁਰਖ ਜੀ ਆਖਦੇ ਹਨ ਕਿ ਜਦੋਂ ਸਾਡੀ ਰਸਨਾ ਦੇ ਉੱਤੇ ਵੀ moolmanter ਜੀ ਦਾ ਜਾਪ ਆਉਂਦਾ ਹੈ ਨਾ, ਤਾਂ ਉਹ ਆਪਣਾ ਕੰਮ ਕਰ ਹੀ ਜਾਂਦਾ ਹੈ। ਪਰ ਜੇਕਰ ਅਸੀਂ ਹਿਰਦੇ ਰਾਹੀਂ, ਭਾਵ ਕਿ ਜੇਕਰ ਅਸੀਂ ਮਨ ਰਾਹੀਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜੇ ਰਹਾਂਗੇ, ਤਾਂ ਸਾਡੇ ਉੱਤੇ ਸੌ ਗੁਣਾ ਫਿਰ ਵੱਧ ਕਿਰਪਾ ਹੋ ਜਾਵੇਗੀ। ਤਾਂ ਇਸ ਕਰਕੇ ਜਦੋਂ ਵੀ moolmanter ਜੀ ਦਾ ਜਾਪ ਕਰਨਾ ਹੋਵੇ, ਚਾਹੇ ਘੱਟ ਕਰ ਲਓ, ਇੱਕ ਸੌ ਅੱਠ ਵਾਰ moolmanter ਦਾ ਜਾਪ ਕਰ ਲਓ, ਇੱਕ ਸੌ ਅੱਠ ਤੋਂ ਘੱਟ ਵੀ ਕਰ ਸਕਦੇ ਹੋ ਤੁਸੀਂ, ਪੰਜ ਵਾਰ ਵੀ, ਦਸ ਵਾਰ ਵੀ ਪੜ੍ਹ ਸਕਦੇ ਹੋ। ਫਿਰ ਵੀ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਅੰਗ ਸੰਗ ਮਹਿਸੂਸ ਕਰਕੇ ਹੀ ਪੜ੍ਹਨਾ ਹੈ। ਤੁਸੀਂ ਆਪਣੇ ਆਪ ਦੇ ਵਿੱਚ ਵੇਖ ਲੈਣਾ ਕਿ ਤੁਹਾਨੂੰ ਬੜੇ ਹੀ ਵੱਡੇ ਬਦਲਾਵ ਮਹਿਸੂਸ ਕਰੋਗੇ। ਅੱਜ ਤੋਂ ਜਦੋਂ ਵੀ moolmanter ਜੀ ਦਾ ਜਾਪ ਕਰਨਾ ਹੈ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਕੇ ਹੀ ਕਰਨਾ ਹੈ, ਕਿਉਂਕਿ moolmanter ਦਾ ਜਾਪ ਆਪ ਹੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਹਨ। ਪਰ ਜੇ ਆਪਾਂ ਇਸ ਗੱਲ ਨੂੰ ਸਮਝ ਕੇ ਕਰਾਂਗੇ ਤਾਂ ਫਿਰ ਅੱਜ ਤੋਂ ਬੜੀ ਹੀ ਸਹਿਣਸ਼ੀਲਤਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ moolmanter ਦਾ ਜਾਪ ਕਰਨਾ ਹੈ, ਤਾਂ ਵੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਕਿੰਨੀਆਂ ਕਿਰਪਾ ਤੇ ਬਰਕਤਾਂ ਸਾਨੂੰ ਹਾਸਿਲ ਹੋ ਜਾਣਗੀਆਂ, ਜੋ ਸਾਡੇ ਕੋਲੋਂ ਸੰਭਾਲਿਆਂ ਵੀ ਨਹੀਂ ਸੰਭਾਲੀਆਂ ਜਾਣਗੀਆਂ। ਕਿਉਂਕਿ moolmanter ਜੀ ਦਾ ਜਾਪ ਕਰਨ ਵਾਲੇ ਮਨੁੱਖ, ਉਹਨਾਂ ਦੇ ਤਾਂ ਤਨ ਮਨ ਦੀ ਭਾਵਨਾ ਹੀ ਬਹੁਤ ਪਵਿੱਤਰ ਹੋ ਜਾਂਦੀ ਹੈ। ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੀਆਂ ਸਾਰੀਆਂ ਹੀ ਪਹਿਲਾਂ ਹੀ ਪਾਤਸ਼ਾਹ ਜੀ ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦਿੰਦੇ ਹਨ। moolmanter ਦੇ ਜਾਪ ਤੇ ਅਸੀਂ ਰੋਜ਼ਾਨਾ ਹੀ ਕਰਦੇ ਹੀ ਰਹਿਣਾ ਹੈ, ਪਰ ਸਿਰਫ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਕਰਨਾ। ਅੱਜ ਤੋਂ ਜਦੋਂ ਵੀ moolmanter ਦਾ ਜਾਪ ਕਰਨਾ ਹੈ, ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਕਰਨਾ ਹੈ। ਫਿਰ ਵੇਖਣਾ ਕਿ ਤੁਹਾਡੀ ਕਿਸਮਤ ਕਿਵੇਂ ਚਮਕ ਜਾਵੇਗੀ। ਉਸ ਤੋਂ ਬਾਅਦ ਦੂਸਰੀ ਇਹ ਗੱਲ ਹੈ ਜੀ ਕਿ moolmanter ਜੀ ਦਾ ਜਾਪ ਕਰਨ ਦਾ ਜੋ ਸਹੀ ਸਮਾਂ ਹੈ ਉਹ ਕਿਹੜਾ ਹੈ। ਤਾਂ ਵੇਖੋ ਜੀ, ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ moolmanter ਦਾ ਜਾਪ ਕਰਨ ਦੇ ਲਈ ਸਾਡੇ ਉੱਪਰ ਕੋਈ ਵੀ ਪ੍ਰਕਾਰ ਦੀ ਪਾਬੰਦੀ ਨਹੀਂ ਹੈ। ਵੈਸੇ ਤਾਂ ਕਿਸੇ ਵੀ ਬਾਣੀ ਨੂੰ ਪੜ੍ਹਨ ਦੇ ਲਈ ਸਾਡੇ ਕੋਈ ਸਮੇਂ ਦੀ ਪਾਬੰਦੀ ਨਹੀਂ ਹੈ, ਜਦੋਂ ਵੀ ਸਾਡਾ ਦਿਲ ਕਰਦਾ ਹੈ, ਅਸੀਂ moolmanter ਦਾ ਜਾਪ ਜਾਂ ਕਿਸੇ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਪਰ ਸਾਡੇ ਜੀਵਨ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਕਿਉਂਕਿ ਅੰਮ੍ਰਿਤ ਵੇਲਾ ਜੋ ਮਨੁੱਖ ਵੀ ਸੰਭਾਲਦੇ ਹਨ, ਉਹਨਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੁੰਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਵੀ ਘੰਟਿਆਂ ਦੇ ਵਿੱਚੋਂ ਸਾਡੇ ਕੋਲੋਂ ਸਿਰਫ ਅੰਮ੍ਰਿਤ ਵੇਲਾ ਹੀ ਮੰਗਿਆ ਹੈ ਕਿ ਅੰਮ੍ਰਿਤ ਵੇਲੇ ਦੇ ਦੋ ਤਿੰਨ ਘੰਟੇ ਜੇਕਰ ਤੁਸੀਂ ਸੰਭਾਲ ਲੈਂਦੇ ਹੋ, ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜ ਜਾਂਦੇ ਹੋ, ਤਾਂ ਇੱਕ ਯਤਨ ਵੀ ਕਰ ਲਿਆ ਕਰੋ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਬੇਅੰਤ ਕਿਰਪਾ ਤੁਹਾਡੇ ਤੇ ਹੋ ਜਾਣਗੀਆਂ ਜੇਕਰ ਤੁਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓਗੇ। ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲੈਣਾ ਚਾਹੀਦਾ ਹੈ ਕਿ ਪਰਮਾਤਮਾ ਜੀ, ਤੁਸੀਂ ਰਾਤ ਮੇਰੀ ਸੁੱਖਾਂ ਦੀ ਬਤੀਤ ਕਰਵਾਈ ਹੈ ਤੇ ਦਿਨ ਵੇਲੇ ਵੀ ਤੁਸੀਂ ਮੇਰੇ ਸਿਰ ਤੇ ਆਪਣੀ ਕਿਰਪਾ ਭਰੇ ਹੱਥ ਨੂੰ ਰੱਖ ਦੇਣਾ ਜੀ, ਤਾਂ ਕਿ ਮੇਰਾ ਦਿਨ ਵੀ ਰਾਤ ਦੇ ਵਾਂਗ ਬਹੁਤ ਹੀ ਚੰਗਾ ਬਤੀਤ ਹੋ ਜਾਵੇ। ਤੇ ਨਾਲ ਹੀ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ। ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਹੀ moolmanter ਦਾ ਜਾਪ ਕਰੀਏ। ਪਰ ਜੇ ਕਿਸੇ ਕਾਰਨ ਕਰਕੇ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾ ਰਹੇ ਜਾਂ ਅੰਮ੍ਰਿਤ ਵੇਲੇ ਉੱਠਦੇ ਤਾਂ ਜ਼ਰੂਰ ਹਾਂ, ਪਰ ਸਾਡੇ ਬਾਕੀ ਕੰਮ ਧੰਦੇ ਬਹੁਤ ਜ਼ਿਆਦਾ ਹੁੰਦੇ ਹਨ, ਅਸੀਂ ਉੱਠਦੇ ਸਾਰ ਹੀ ਕੰਮ ਧੰਦਿਆਂ ਨੂੰ ਲੱਗ ਜਾਂਦੇ ਹਾਂ। ਫਿਰ ਸਾਨੂੰ ਦਿਨ ਦੇ ਵਿੱਚ ਜਦੋਂ ਵੀ ਵੇਲਾ ਮਿਲਦਾ ਹੈ, ਸਮਾਂ ਮਿਲਦਾ ਹੈ, ਇੱਕ ਵਾਰ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। moolmanter ਜੀ ਦਾ ਜਾਪ ਤਾਂ ਜ਼ਰੂਰ ਹੀ ਕਰਨਾ ਚਾਹੀਦਾ ਹੈ ਅਤੇ moolmanter ਦਾ ਜਾਪ ਤਾਂ ਆਪਾਂ ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਵੀ ਕਰ ਸਕਦੇ ਹਾਂ, ਕਿਸੇ ਪ੍ਰਕਾਰ ਦੀ ਕੋਈ ਵੀ ਪਾਬੰਦੀ ਨਹੀਂ ਹੈ। ਅਤੇ ਤੀਸਰੀ ਗੱਲ ਹੈ ਜੀ ਕਿ moolmanter ਦਾ ਜਾਪ ਅਸੀਂ ਸਫ਼ਰ ਦੇ ਦੌਰਾਨ ਵੀ ਕਰ ਸਕਦੇ ਹਾਂ। ਪਾਠ ਸਾਡਾ ਗੁਰੂ ਘਰ ਦੇ ਵਿੱਚ ਫਿਰ ਜਲਦੀ ਹੀ ਪ੍ਰਵਾਨ ਹੋ ਜਾਵੇਗਾ। ਵੇਖੋ ਜੀ, ਪਹਿਲਾਂ ਵੀ ਕਈ ਲੋਕ ਆਖ ਦਿੰਦੇ ਹਨ ਕਿ ਸਾਡੇ ਮਨ ਦਾ ਪਿਆਰ ਭਾਵਨਾ ਬਹੁਤ ਜ਼ਿਆਦੀ ਹੈ ਗੁਰਬਾਣੀ ਦੇ ਪ੍ਰਤੀ, ਪਰ ਸਾਨੂੰ ਕਈ ਵਾਰੀ ਵੇਖਦਾ ਹੀ ਨਹੀਂ ਕਿ ਅਸੀਂ ਕਿੰਨੇ ਕੁ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ। ਪਰ ਪਰਮਾਤਮਾ ਤਾਂ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਹਾਂ, ਤੇ ਜੇਕਰ ਅੰਦਰੋਂ ਅਸੀਂ ਮਾਲਕ ਦੇ ਨਾਲ ਜੁੜੇ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ। ਸਾਡੇ ਮਨ ਦੇ ਉੱਪਰ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ, ਉਹ ਸਾਡੇ ਕਹੇ ਤੋਂ ਬਿਨਾਂ ਹੀ ਗੁਰਬਾਣੀ ਦਾ ਸਿਮਰਨ ਸਾਡੇ ਅੰਦਰ ਚੱਲਦਾ ਹੀ ਰਹਿੰਦਾ ਹੈ। moolmanter ਦਾ ਜਾਪ ਚੱਲ ਰਿਹਾ ਹੁੰਦਾ ਹੈ, ਗੁਰਬਾਣੀ ਦਾ ਪਾਠ ਵੀ ਚੱਲਦਾ ਹੁੰਦਾ ਹੈ। ਅਸੀਂ moolmanter ਦਾ ਜਾਪ ਕਿਸੇ ਵੀ ਹਾਲਤ ਵਿੱਚ ਕਰ ਸਕਦੇ ਹਾਂ ਤਾਂ ਪਰਮਾਤਮਾ ਸਾਡੇ ਉੱਤੇ ਬਖਸ਼ਿਸ਼ਾਂ ਹਰ ਵੇਲੇ ਹੀ ਕਰਦੇ ਹੀ ਰਹਿੰਦੇ ਹਨ। ਸਾਧ ਸੰਗਤ ਜੀ, ਜਿੰਨਾ ਵੀ ਅਸੀਂ ਗੁਰਬਾਣੀ ਦਾ ਪਾਠ ਕਰਾਂਗੇ, ਗੁਰਬਾਣੀ ਦੀ ਵਿਚਾਰ ਕਰਾਂਗੇ, ਗੁਰਬਾਣੀ ਨੂੰ ਸਮਝਾਂਗੇ, ਓਨੀ ਹੀ ਸਾਡੇ ਉੱਤੇ ਕਿਰਪਾ ਪਰਮਾਤਮਾ ਜੀ ਦੀ ਹੋ ਜਾਵੇਗੀ, ਓਨੇ ਹੀ ਸਾਡੇ ਤਨ ਮਨ ਧਨ ਦੇ ਰੋਗ ਦੂਰ ਹੋ ਜਾਣਗੇ। ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ, ਜਿੱਥੇ ਗੁਰੂ ਜੀ ਦੀ ਬਖਸ਼ਿਸ਼ ਹੈ, ਉੱਥੇ ਕਿਸੇ ਵੀ ਤਰੀਕੇ ਦੇ ਨਾਲ ਬਖਸ਼ਿਸ਼ਾਂ ਵਰਸ ਸਕਦੀਆਂ ਹਨ।
ਕਿਸੇ ਵੀ ਤਰ੍ਹਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਘਾਟ ਨਹੀਂ ਰਹਿ ਜਾਵੇਗੀ। ਗੁਰੂ ਜੀ ਦੀਆਂ ਬਰਕਤਾਂ ਸਾਡੇ ਉੱਤੇ ਹਾਸਿਲ ਹੋ ਜਾਣਗੀਆਂ। ਅਕਾਲ ਪੁਰਖ ਜੀ ਦੇ ਚਰਨਾਂ ਦੀ ਆਪਣੇ ਆਪ ਨੂੰ ਧੂੜ ਹੀ ਸਮਝਣਾ ਚਾਹੀਦਾ ਹੈ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਚੱਲਦਾ ਹੋਵੇ, ਉੱਥੇ ਫਿਰ ਕਿਸੇ ਵੀ ਗੱਲ ਦੀ ਕਮੀ ਨਹੀਂ ਰਹਿ ਜਾਂਦੀ। ਅਸੀਂ ਕੰਮਕਾਰ ਕਰਦਿਆਂ, ਤੁਰਦਿਆਂ ਫਿਰਦਿਆਂ ਹੀ moolmanter ਦਾ ਜਾਪ ਕਰ ਸਕਦੇ ਹਾਂ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ moolmanter ਦਾ ਜਾਪ ਕਰੀਏ ਤਾਂ ਜਿੰਨਾ ਕੁ moolmanter ਦਾ ਜਾਪ ਕਰਦੇ ਹਾਂ, ਉਸ ਤੋਂ ਜ਼ਿਆਦਾ ਸੌ ਗੁਣਾ ਫਲ ਪਰਮਾਤਮਾ ਜੀ ਸਾਨੂੰ ਬਖਸ਼ਿਸ਼ ਕਰ ਦੇਣਗੇ। ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਹੀ moolmanter ਦਾ ਜਾਪ ਵਸਿਆ ਹੋਣਾ ਚਾਹੀਦਾ ਹੈ, ਤਾਂ ਫਿਰ ਵੇਖਣਾ ਸਾਡੇ ਉੱਤੇ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਹੋਣ ਲੱਗਿਆਂ ਸਮਾਂ ਨਹੀਂ ਲੱਗੇਗਾ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਦਲਾਵਾਂ ਨੂੰ ਆਪ ਹੀ ਮਹਿਸੂਸ ਕਰੋਗੇ ਕਿ ਜਦੋਂ ਦਾ ਤੁਸੀਂ moolmanter ਦਾ ਜਾਪ ਕਰਦੇ ਹੋ, ਉਦੋਂ ਦੀ ਪਰਮਾਤਮਾ ਜੀ ਦੀ ਮਿਹਰ ਤੁਹਾਡੇ ਉੱਤੇ ਕਿੰਨੀ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।